ਮੈਂ ਤਾਂ ਪਹਿਲਾਂ ਤਾਂ ਮੈਂ ਇਸ ਗੱਲ ਦਾ ਮਤਈਆ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਠੰਗਾ ਦੇ ਨਾਲ ਬਾਦ ਨਹੀਂ ਜਾਂਦਾ ਮੈਂ ਇਹਨਾਂ ਦਾ ਹੀ ਮਿਨਿਸਟਰਾਂਾਂ ਦੇ ਵਿੱਚ ਕਈ ਸੈਮੀਨਾਰਾਂਾਂ ਦੇ ਵਿੱਚ ਬੋਲਿਆ ਕਈ ਕੁਛ ਸਰਕਾਰਾਂ ਦੀਆਂ ਇੰਨੀਆਂ ਪਾਲਸੀ ਨੇ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਜੋਗਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਆਵੇ ਪਹਿਲਾਂ ਤਾਂ ਮਤਲਬ ਇਹ ਇਹ ਪਲਤੇ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚ ਉੱਤੇ ਤੱਕੇ ਜਾਂਦਾ ਬਾਰਡਰ ਟੱਪ ਕੇ ਜਾਂਦਾ ਦੂਜੀ ਗੱਲ ਇਹ ਹੈ ਕਿ ਜਿਹੜੇ ਚਲੇਗੇ ਮੈਂ ਤਾਂ ਬਲੋ ਇਹ ਮੈਂ ਤੇਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦੋ ਪਰ ਜਿਹੜੇ ਬੰਦੇ ਆਏ ਆ ਰੈਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ ਮੈਂ ਤੇ ਇਸ ਗੱਲ ਦੇ ਵਿੱਚ ਹੱਕ 'ਚ ਹਾਂ ਮੈਂ ਤਾਂ ਕੱਲ ਅਗਲੇ ਵਕਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜਾਏ ਮੈਂ ਤਾਂ ਵਿਦੇਸ਼ ਮੰਤਰੀ ਦੇ ਥੋਂ ਕਿਉਂਕਿ ਇਹ ਸਿੱਧਾ ਕੁਝ ਕਹਿ ਨਹੀਂ ਸਕਦੇ ਸਟੇਟ ਗਵਰਨਮੈਂਟ ਆ ਮੈਂ ਜਿਹੜੀਆਂ ਜੇਲਾਂ ਦੇ ਵਿੱਚ ਘੱਲਣ ਦੇ ਉੱਤੇ ਵੀ ਆਪਣੇ ਬੰਦੇ ਜ਼ਿਆਦੇ ਪੰਜਾਬ ਵਾਲੇ ਆ ਮੈਂ ਤੋਂ ਗਲਤੀ ਹੋਵੇ ਜੇ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਤੇ ਤੁਹਾਨੂੰ ਠੀਕ ਹੈ ਮਜਬੂਰੀ ਹੈ ਤੇ ਰਿਪੋਰਟ ਕਰ ਦਿਓ ਉਹਨੂੰ ਪਰ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰਦੇ ਮੈਂ ਕਦੀ ਜੇਲ੍ਹਾਂ ਆਂ ਬੰਦੇ ਨੇ ਵੇਖੀਆਂ ਨਹੀਂ ਬਹੁਤ ਖਤਰਨਾਕ ਜੇਲ੍ਹਾਂ ਨੇ ਉਹ ਇਦਾਂ ਦੀ ਜੇਲ੍ਹਾਂ ਨਹੀਂ ਜਿੱਦਾਂ ਸਾਡੀਆਂ ਪੰਜਾਬ ਆ। ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਥ ਸੂਤ ਵੀ ਨਹੀਂ ਦਿੱਸਦਾ ਨੇ ਇਹਦੇ ਜੀਦਿੰਦਾ ਬੰਦਾ ਵੀ ਕਿੱਥੇ ਸੂਤ ਚੜਿਆ ਕਿੱਥੇ ਨਹੀਂ ਚੜਿਆ। ਇਸ ਕਰਕੇ ਮਤਲਬ ਜਿਹੜਾ ਢੰਗ ਉਹਨਾਂ ਵੇਖ ਕੇ ਨੇ ਪੜਾਇਆ ਉਹ ਗਲਤ ਹੈ। ਬੋਲੇ ਇਹ ਇੱਕ ਮੁਕਤ ਹਾਂ ਤਾਂ ਥੋੜਾ ਅਗੇ ਪਹਿਲਾਂ ਤਾਂ ਤੁਸੀਂ ਸੱਦੀ ਜੋ ਕੰਮ ਕਰਾਈ ਜੋ ਲੋਕਾਂ ਨੂੰ ਲੋਕਾਂ ਦੇ ਚੋਕੇ ਦੇ ਚੋਕੇ ਜਦਾਂ ਆਪਣੀ ਪੋਲਿਸੀ ਬਣਾ ਤਾਏ ਕਰਦੇ ਪਹਿਲੇ ਕਰੋ ਹੁਣ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਡ ਕਰ ਦੇ ਦਿੰਦੇ ਹੋ ਕਦੀ ਪਰਪੜ ਦੇ ਦਿੰਦੇ ਹੋ ਹੁਣ ਚੋਕੇ ਤੁਸੀਂ ਕਿਹਦੇ ਚਲੋ ਜੀ ਰਿਪੋਰਟ ਹੋ ਗਿਆ ਜੀ ਚਲੋ ਜੀ ਉਹਨਾਂ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟ ਦਿਓ ਜੀ ਔਰ ਟਰੰਪ ਉਹ ਵੀ ਕਾਲੀ ਕਰਦੇ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ ਬੜੇ ਕੰਟਰੀ ਜਿਹੜੇ ਅਸੀਂ ਸੇਗਮੈਂਟ ਉਹਨਾਂ ਵਾਪਸ ਵੀ ਲਈਆਂ ਆਪਣੀਆਂ ਉਹ ਲੈਣੀਆਂ ਪੈਂਡ ਕੇ ਉਹਨਾਂ ਅਮਰੀਕਾ ਇਦਾਂ ਦਾ ਕੰਟਰੀ ਆ ਉੱਥੋਂ ਜਿਆ ਕੋਟਾਂ ਦੇ ਕੋ ਉਹਨੂੰ ਤੋਂ ਇਸੋ ਬ੍ਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਠੀਕ ਹੈ ਰਸਵਰਦੀ ਸਾਹਿਬ ਕੋ ਵੀ ਬੜੀਆ ਪਾਵਰ ਆ ਪਰ ਉੱਥੇ ਐਸਾ ਨਹੀਂ ਹੈ ਇੰਡੀਆ ਦਾ ਵੀ ਹੈ ਮੋਦੀ ਆ ਕੰਮੀ ਵੀ ਉੱਥੇ ਧੱਕਾ ਹੋ ਜਾ ਹਾਂ ਹਾਂ ਉੱਥੇ ਕੋਟਾਂ ਗਾੜੀ ਖੜ੍ਹ ਜਾਂਦੀ ਹੈ ਚਤਾਨ ਦਿੱਤਾ ਮੇਹਰ ਕ ਬਣਾ ਸੋ ਮੈਂ ਤਾਂ ਬੜੇ ਸੰਦਾ ਦਿਖਾ ਦਿਆ ਪੰਜਾਬ ਦਾ ਕਿ ਅੱਜ ਦੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 200 ਕੋਸ਼ੇ ਵਿੱਚ 205 ਨੇ ਇਹ ਤਾਂ ਦਿਖਾ ਦਿੱ ਕਿਹਾ ਜਾ ਸਕਦਾ ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਿਹੜੇ ਆ ਗਏ ਅੱਗੋਂ ਤੋਂ ਬੰਦ ਕਰ ਦਿਓ ਬਸ ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ ਪਹਿਲਾਂ ਗੱਲ ਕਰੀਏ ਯਾਰ ਦੇਖੋ ਆਪਾਂ ਦੇ ਪਹਿਲਾਂ ਵੀ ਤਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਆਪਾਂ بس ਮੈਂ ਜੋ ਗੱਲ ਕਹਿ ਦਿਆਂ ਕਿ ਅੱਜ ਕਰਤਾਰ ਦੇ ਵਿੱਚ ਮੋਬਾਈਲ ਫੋਨ ਹੈ ਹਰ ਕਰਤਾਰ ਦੇ ਵਿੱਚ ਇੰਟਰਨੈਟ ਚੱਲਦਿਆ ਨੈਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਤਾਂ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਵੇ ਇਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਸਾਨੂੰ ਬਲੋ ਖੁਦ ਜਿਹੜੇ ਆ ਸਾਗੇ ਚੀਜ਼ਾਂ ਚੈੱਕ ਕਰਕੇ ਫਿਰ ਦੇਣੇ ਚਾਹੀਦੇ ਆ ਖੁਦ ਅਨਪੜ੍ਹੇ ਜੰਡਾ ਦੇ ਸਕੰਜੇ ਜਾ ਕੇ ਫਾਚਦੇ ਆ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਂ ਤੇ ਭੇਜ ਦਿੰਦੇ ਆ ਫਿਰ ਆਪਾਂ ਤੋਦੇ ਫਿਰਦੇ ਆ ਜੇ ਤੁਈ ਜਾਣਾ ਹੀ ਆ ਤਾਂ ਜਦ ਨੈਟ ਖੋਲੋ ਆਪਣਾ ਹੱਥ ਚੀਜ਼ ਉਹਦੇ ਉੱਤੇ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਤਰੀਕਾ ਲੀਗਲ ਤਰੀਕਾ ਦਾ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ ਫਿਰ ਤਾਂ ਤੁਹਾ ਦਿੱਆ ਪਰਮਾਤਵਾਇਆ ਬਚਾਵੇ ਤੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉਦੋਂ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਜੇਲ੍ਹਾਂ ਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਦੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਹਾਂ ਅਮਰਤਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀਆਂ ਪਾਲਿਸੀਆਂ ਬਣਾ ਦੇਣ ਪਿਆਈ ਕੇਸ ਨੂੰ ਤੇ ਵੜਨ ਦੀ ਤਾਂ ਠੀਕ ਹੈ ਕਰ ਲੈਣ ਪਰ ਜਿਹੜੇ ਬੰਦੇ ਉੱਥੇ ਚਲੇ ਗਏ ਆ ਢੰਗ ਬਿਲਕੁਲ ਟਰੰਪ ਦਾ ਕਰਤੇ ਕਿ ਸੱਤ ਵਿੱਚ ਚੋਕੇ ਹੁੰਦਾ ਜਦ ਜਦ ਲੱਦ ਲੋ ਜਾਂ ਚੋਕੇ ਜੇਲ੍ਹਾਂ ਸੁਰਦੋ ਇਹ ਚੀਜ਼ ਬলো ਠੀਕ ਨੇ ਸਿਸਿਬਾਣੀ ਰੋ ਹਰ ਤਾਜ਼ਾ ਅਪਡੇਟ ਦਿਲੀ 온 ਸकाई ਟੀਵੀ ਦਿਨਾਂ